ਇਹ ਸਚਾਈ ਜੇ, ਬਾਕੀ ਵੀ ਸਾਰੇ ਹੈਗੇ, ਕਦੀ ਪਾਣੀ ਦੀ ਘੁੱਟ ਪਿਆਈ ਕਿਸੇ ਨੇ? ਇਹ ਬਾਬੇ ਵਾਲੇ ਹੀ ਜਿਹੜੇ ਸੜਕ ਤੇ ਖੜੋ ਕੇ ਵਾਹਿਗੁਰੂ ਦੁੱਧ ਦਾ ਲੰਗਰ, ਵਾਹਿਗੁਰੂ ਖੀਰ ਛਕੋ, ਬਦਾਮ ਬੁੱਕ ਭਰ ਭਰ। ਇਹ ਕਿੱਥੋਂ ਆਪਣੇ ਚ ਆਇਆ? ਆਪਣੇ ਗੁਰੂ ਨੇ ਆਪਾਂ ਨੂੰ ਤਿੰਨ ਪੈਗਾਮ ਦਿੱਤੇ, ਕਿਰਤ ਕਰੋ, ਵੰਡ ਛਕੋ। ਤੇ ਉਹ ਤਿੰਨਾਂ ਨੇ ਬਾਬੇ ਨਾਲ ਰੱਟਾ ਪਾਇਆ, ਕਹਿੰਦੇ ਸਾਈਂ ਇਹ ਪਲਾਟ ਚੇਂਜ ਕਰੋ ਇਹਨਾਂ ਦਾ, ਆਖੋ ਵਾਹਿਗੁਰੂ। ਕਹਿੰਦਾ ਕਾਹਤੋਂ? ਕਹਿੰਦੇ ਜਿੱਥੇ ਜਾਂਦੇ ਆਪਦਾ ਨਿਸ਼ਾਨ ਗੱਡ ਦਿੰਦੇ ਐ, ਦੁਨੀਆ ਇਹਨਾਂ ਦੀ ਦੀਵਾਨੀ ਐ, ਉਹ ਗੋਰੇ ਵੀ ਇਹਨਾਂ ਨੂੰ ਯਾਦ ਕਰਦੇ ਪੱਗਾਂ ਵਾਲਿਆਂ ਨੂੰ। ਸਾਨੂੰ ਮਨਜ਼ੂਰ ਨਹੀਂ, ਕਿਉਂਕਿ ਇਹਨਾਂ ਦਾ ਕੋਈ ਪਤਾ ਨਹੀਂ, ਸਾਂਝੀ ਕੰਧ ਆ ਸੱਚਖੰਡ ਦੀ ਪਲਾਟ ਦੀ, ਜੇ ਕਿਤੇ ਸੱਚਖੰਡ ਤੇ ਕਬਜ਼ਾ ਕਰ ਗਏ ਤੇ ਅਸੀਂ ਕਿੱਧਰ ਜਾਣਾ, ਆਖੋ ਵਾਹਿਗੁਰੂ। ਗੱਲ ਸਮਝਾਉਣ ਲਈ ਸੀ ਤੇ ਰੱਬ ਹੱਸ ਪਿਆ। ਉਹ ਕਹਿੰਦਾ ਤੁਸੀਂ ਬੇਫਿਕਰ ਹੋ ਜਾਓ, ਇਹ ਕਦੇ ਵੀ ਇਹਨਾਂ ਦਾ ਸੁਪਨਾ ਪੂਰਾ ਨਹੀਂ ਹੋਊਗਾ। ਜੇ ਚਾਹਣਗੇ ਨਾ ਸੱਚਖੰਡ ਤੇ ਕਬਜ਼ਾ ਕਰਨਾ, ਨਾਲ ਦਾ ਪਲਾਟ ਹੈ, ਪਰ ਕਰ ਨਹੀਂ ਸਕਦੇ। ਉਹ ਤਿੰਨੇ ਕੌਮਾਂ ਕਹਿੰਦੀਆਂ ਕਹਿੰਦੀਆਂ ਕੀ ਸਬੂਤ ਹੈ? ਕਹਿੰਦੇ ਜਿੱਥੇ ਇਹਨਾਂ ਨੂੰ ਮੈਂ ਦਇਆ ਦਿੱਤੀ ਆ ਨਾ, ਇਹਨਾਂ ਨੂੰ ਮੈਂ ਕੁਰਬਾਨੀਆਂ ਦਿੱਤੀਆਂ, ਇਤਿਹਾਸ ਦਿੱਤੇ, ਸੂਰਮਤਾਈ ਦਿੱਤੀ, ਦਿਆਲੂਪੁਣਾ ਦਿੱਤਾ ਏ, ਇਸ ਕੌਮ 'ਚ ਮੈਂ ਇੱਕ ਰੋਗ ਪਾ ਦਿੱਤਾ ਏ, ਇੱਕ ਦੂਜੇ ਦੀਆਂ ਲੱਤਾਂ ਖਿੱਚਣੋਂ ਨਹੀਂ ਹਟਣਗੇ। ਉਹਨਾਂ ਕਿਹਾ ਸਾਨੂੰ ਸਮਝ ਨਹੀਂ ਲੱਗੀ। ਕਹਿੰਦੇ ਸਮਝ ਕਿਉਂ ਨਹੀਂ? ਜੇ ਪੰਜ ਚਾਰ ਜਾਣੇ ਕੰਧ ਟੱਪ ਕੇ ਸੱਚਖੰਡ ਵੱਲ ਜਾਣਗੇ ਨਾ, ਤੇ ਉਹਨਾਂ ਦੇ ਪੰਦਰਾਂ ਵੀਹ ਭਰਾ ਪੱਗਾਂ ਦਾੜ੍ਹੀਆਂ ਵਾਲੇ ਉਹਨਾਂ ਨੂੰ ਲੱਤਾਂ ਤੋਂ ਫੜ ਕੇ ਥੱਲੇ ਸੁੱਟ ਲੈਣਗੇ। ਬੜੀ ਵਧੀਆ ਗੱਲ ਮੈਨੂੰ ਲੱਗੀ, ਮੈਂ ਵੀ ਸੁਣੀ ਸੀ। ਇਹ ਬਿਲਕੁਲ ਸੱਚੀ ਗੱਲ ਜੇ ਕਿ ਸਾਡੀ ਕੌਮ ਚਾਹਵੇ ਤੇ ਦੁਨੀਆ ਦਾ ਰਾਜ ਲੈ ਸਕਦੀ, ਪਰ ਕਰ ਨਹੀਂ ਸਕਦੀ, ਕਿਉਂਕਿ ਅਸੀਂ ਇੱਕ ਦੂਜੇ ਦੇ ਵੈਰੀ ਹਾਂ। ਸਾਡੇ ਪ੍ਰਚਾਰਕਾਂ ਦਾ ਵੇਖ ਲਓ, ਸ਼ੁਕਰ ਕਰੋ ਮੇਰੇ ਮਗਰ ਨਹੀਂ ਕੋਈ ਜਥਾ, ਆਖੋ ਵਾਹਿਗੁਰੂ।